ਚੱਲ।
Dai, fagli vedere dov'è il biscotto, vediamo se
ਦਿਖਾ ਦੇ ਉਹਨੂੰ ਹੁਣ, ਦਿਖਾ ਦੇ ਉਹਨੂੰ ਕਿਹੜੀ ਹੈ। ਦੋਵੇ। ਦਿਖਾ ਦੇ ਕਿੱਥੇ ਆ।
ਕੈਮਰਾ 'ਚ ਬੋਲੋ।
ਬਸ ਭਰਾਵਾ, ਹੁਣ ਡਰਾਈ ਜਾਣਾ ਤੂੰ। ਕਿੱਦਾਂ ਲੈ। ਇਹਦਾ ਬੜੇ ਡੰਡ ਡੁੰਡ ਮਾਰ। ਬਾ ਥੋੜਾ ਸਹੀ ਹੈ। ਮੈਚ ਹਾਰ ਕੇ ਤੇ ਉੱਪਰ ਸਲਾਦਾਂ ਖਾ ਰਹੇ ਹੋ।
ਓ ਵੀਰੇ, ਤਿਆਰੀ ਕਰਦੇ ਪਏ ਅਗਲੇ ਮੈਚ।
ਕਿਆ ਲਿਖਿਆ ਵਾ ਉਹ? ਉਹ ਕਿਹਾ ਵਾ ਉਹਨਾਂ ਨੇ ਵੀ ਬਾਲ ਨਹੀਂ ਖੇਡ ਸਕਦੇ। ਉਹਨਾਂ ਨੇ ਐ ਨਹੀਂ ਲਿਖਿਆ ਵੀ ਖੇਡ ਸਕਦੇ ਆ। ਅੱਛਾ, ਕਹਿੰਦਾ ਦੇਖੋ, ਉਰੇ ਲਿਖਿਆ ਵਾ ਬਾਲ ਖੇਡ ਸਕਦੇ ਆ। ਨਹੀਂ ਪੁੱਤ, ਉਰੇ ਕਿਹਾ ਵਾ ਬਾਲ ਨਹੀਂ ਖੇਡ ਸਕਦੇ। ਆ ਜਾ, ਪਾਰਕ ਵਿੱਚ ਜਾ ਕੇ ਖੇਡੂਗੇ ਹੁਣ ਆਪਾਂ। ਕਿੱਥੇ ਆ? ਚੱਕ ਲੈ, ਛੇਤੀ ਕਰ। ਰਸਮ, ਇੱਥੇ ਨਹੀਂ ਖੇਡ ਸਕਦੇ ਪੁੱਤ, ਉਰੇ ਵੀ ਨਹੀਂ ਖੇਡ ਸਕਦੇ। ਆ ਜਾ ਉਧਰ ਨੂੰ। ਆ ਜਾਓ, ਆ ਜਾਓ। ਆ ਜਾ ਹੁਣ ਪੁੱਤ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਆਪਾਂ। ਆ ਡਾਇਨਾਸੌਰ ਵਾਲੀ ਬਾਈ ਟੀ-ਸ਼ਰਟ ਪਾਈ ਫਿਰਦਾ, ਕੱਲ੍ਹ ਲੈ ਕੇ ਆਇਆ ਨਵੀਂ। ਆ ਦੇਖ, ਡਾਇਨਾਸੌਰ ਆ ਜਮਾਂ ਹੀ ਇਹ। ਤੇ ਹੁਣ ਅਸੀਂ ਜਾ ਰਹੇ ਹਾਂ ਫਿਲਹਾਲ ਪਾਰਕ ਦੇ ਵਿੱਚ, ਫਿਰ ਉਸ ਤੋਂ ਬਾਅਦ ਜਾਣਾ ਆਪਾਂ ਨੇ ਕ੍ਰਿਕਟ ਖੇਡਣਾ, ਅੱਜ ਮੈਚ ਖੇਡਣੇ ਆ। ਬਸ ਚਾਹ ਦੋ ਤਿੰਨ ਮੈਚ ਖੇਡਣੇ, ਉਹ ਖੇਡਣੇ ਆ। ਡੌਗੀ ਆ ਪੁੱਤ। ਕੀ ਪਹਿਲਾਂ ਚੱਲੀਏ ਪੁੱਤ। ਉਹ ਡਾਇਨਾਸੌਰ ਜੀ ਦਿਖਾਈ, ਡਾਇਨਾਸੌਰ ਦਿਖਾਈ ਮਾੜੀ ਸਵਾਰ ਕੇ ਦਿਖਾ ਤਾਂ ਦੇ। ਆ ਮਾਮਾ ਮੀਆ। ਲੋ ਵੀ ਆ ਗਏ ਆਪਾਂ ਹੁਣ ਇਸ ਟਾਈਮ। ਉਹ ਨਹੀਂ ਗਿਰਦਾ। ਬੱਚੇ ਕਹਿੰਦੇ ਪਾਣੀ ਦੇਖਣਾ ਸੀ, ਨਹਿਰ ਦੇ ਵਿੱਚ ਚੱਲਦਾ। ਹੁਣ ਇਹਨਾਂ ਨੂੰ ਪਾਣੀ ਦਿਖਾ ਦਈਏ ਮਾੜਾ ਜਿਹਾ। ਉਹ uno, due, tre।
ਪਾਪਾ, ਮੈਨੂੰ ਤਾਂ ਦਿਖਦਾ ਨਹੀਂ।
ਦਿਖਦਾ ਨਹੀਂ? ਦਿਖੂਗਾ, ਅੱਗੇ ਆ ਜਾ ਥੋੜਾ ਜਿਹਾ। ਉਹ ਦੇਖ, ਆ ਗਿਆ। ਲੋ ਜੀ, ਆਹ ਨਹਿਰ ਹੈ ਜਿਹੜੀ ਆਪਣੇ ਪਿੰਡ ਦੇ ਪਾਰਕ ਦੇ ਬਿਲਕੁਲ ਲਾਗੇ ਲਾਗੇ ਲੰਘਦੀ ਹੈ। ਇੱਕ ਜੰਗਲ ਜਿਹਾ ਟਾਈਪ ਹੈ ਤੇ ਕਈ ਵਾਰ ਇੱਥੇ ਆਈਦਾ ਆਪਾਂ ਘੁੰਮਣ ਫਿਰਨ। ਪਹਿਲਾਂ ਮੀਂਹ ਪੈ ਕੇ ਹਟਿਆ, ਪਹਿਲਾਂ ਤਾਂ ਵਾਹਵਾ ਭਰੀ ਵੀ ਸੀ, ਪਾਣੀ ਇੱਧਰ ਤੱਕ ਆਇਆ ਵਾ ਸੀ, ਤਾਂ ਤੱਕ, ਉਰੇ ਤੱਕ ਆ ਤੱਕ। ਹੁਣ ਥੋੜਾ ਘਟ ਗਿਆ, ਹੁਣ ਮੀਂਹ ਹਟ ਗਿਆ। ਪਹਿਲਾਂ ਦੋ ਤਿੰਨ ਦਿਨ ਮੀਂਹ ਬਹੁਤ ਪਿਆ ਸੀ। ਚਲਿਏ ਬੱਚਿਓ।
ਉੱਥੇ ਦੇਖ, ਸੜਕ ਆ।
ਹੈਂ? ਆਹੋ, ਸੜਕ ਆ ਗਈ ਉੱਧਰ ਪੁੱਤ।
ਅਸੀਂ ਉੱਥੇ ਗਏ ਤੇ ਤੈਨੂੰ ਪਤਾ ਕੂੜੇ ਵਾਲੀ ਤੇ ਉਹਦੇ ਵਿੱਚ।
ਆਹੋ, ਤੁਹਾਨੂੰ ਸਕੂਲ ਵਾਲੇ ਲੈ ਕੇ ਗਏ ਨਾ?
ਹਾਂਜੀ।
ਉਹ ਸਕੂਲ ਵਾਲੇ ਲੈ ਕੇ ਜਾਂਦੇ ਹੁੰਦੇ ਪੁੱਤ। ਚਲਿਏ ਫਿਰ ਹੁਣ।
ਦਿਖਾ ਦੋ।
ਹਾਂ, ਹੁਣ ਪਾਣੀ ਦੇ ਵਿੱਚ ਸਿੱਟ ਦੇਵਾਂ ਤੈਨੂੰ? ਹੈਂ? ਝਾਕਦਾ ਕਿੱਦਾਂ ਤੂੰ? ਨਾ ਝਾਕਦਾ ਕਿੱਦਾਂ ਅਮਰੀਸ਼ ਪੁਰੀ?
ਕੀ?
ਬਾਲ ਸਿੱਟ ਦੇ ਇੱਧਰ ਨੂੰ ਲਿਆ। ਤਾਂ ਪਾਣੀ ਦਾ ਆ ਦਿਖਾ ਦੇ। ਆ ਜਾ, ਉਹ ਆ ਜਾ, ਆ ਜਾ, ਆ ਜਾ, ਆ ਜਾ। ਦੇਖ ਲਿਆ? ਵਾਹ ਵਾਹ ਕਰਦਾ ਹੁਣ। ਦੇਖ ਗਿਆ? ਉਹ ਡੌਗੀ ਆ ਗਿਆ ਉਦਣ ਵਾਲਾ ਹੀ। ਰਸਮ, ਡੌਗੀ ਆ ਗਿਆ ਉਦਣ ਵਾਲਾ ਹੀ। ਬਈ ਤੁਹਾਨੂੰ ਡੌਗੀ ਦੇ ਕਰਤੱਬ ਦਿਖਾਉਂਗੇ ਹੁਣ ਜੇ ਪਾਰਕ 'ਚ ਜਾਣਾ ਹੋਇਆ ਇਹਨੇ। ਬਹੁਤ ਟ੍ਰੇਨਡ ਕੁੱਤਾ ਕਰਿਆ ਹੋਇਆ ਇਹਨੇ।
ਉਹ ਪਾਪੇ, ਉਹ ਵਾਲਾ ਡੌਗੀ ਹੈ।
ਹਾਂ, ਜਿਹੜਾ ਛਾਲਾਂ ਮਾਰਦਾ ਸੀ ਉਦਣ।
ਉਹ ਉੱਦਾਂ ਪਰ।
ਹਾਂ।
ਚਾਓ ਕਰਦੀ ਹੈ, ਤੁਸੀਂ।
ਚਾਓ ਕਰਦੀ।
Lei va, eh. E poi coi bambini. Ciao.
Ciao, ciao. ਇਹਨੂੰ ਕਾਫੀ ਟਾਈਮ ਦੀ ਗੱਲ ਆ, ਇਹ ਉਦੋਂ ਆਏ ਸੀ। ਰਸਮ ਅਰ ਜੋਬਨ ਇੰਨਾ ਖੇਲੇ ਨਾ ਕੁੱਤੇ ਨਾਲ, ਓਹ ਹੋ ਹੋ। ਇੰਨਾ ਜ਼ਿਆਦਾ ਟ੍ਰੇਨਡ ਕਰਿਆ ਕੁੱਤਾ, ਮੈਂ ਨਹੀਂ ਮੰਨ ਸਕਦਾ। ਜਿੱਥੇ ਕਹਿੰਦੇ ਜੇ ਉੱਥੇ ਜਾ ਤਾਂ ਉੱਥੇ ਜਾਂਦਾ ਸੀ, ਜੇ ਉੱਥੇ ਕਹਿੰਦੇ ਉੱਥੇ ਜਾਂਦਾ ਸੀ। ਚੱਲ ਜੋਬਨ, ਤੈਨੂੰ ਉੱਪਰ ਬਿਠਾ ਦੇਣਾ ਅੱਜ ਉਹਦੇ, ਠੀਕ ਹੈ? ਤੈਨੂੰ ਉੱਪਰ ਬਿਠਾ ਦੇਣਾ ਉਹਦੇ।
ਪਾਪਾ ਦਾ ਨਾਮ ਕਿਆ ਥਾ?
ਨਾਮ ਉਹਨੂੰ ਪੁੱਛਿਆ, ਪਰ ਨਾਮ ਨਹੀਂ ਪਤਾ ਮੈਨੂੰ ਹੁਣ ਕੀ ਤੇ। ਜਾਓ ਖੇਲੋ ਜਿੱਥੇ ਖੇਲਣਾ ਹੁਣ। ਰਸਮ, ਧਿਆਨ ਰੱਖਣਾ ਨਾਲ ਉਹਦਾ, ਤੈਨੂੰ ਪਤਾ ਉਹ 'ਚ ਕਈ ਵਾਰ ਸ਼ਰਾਰਤਾਂ ਕਰ ਜਾਂਦਾ। ਹਾਂਜੀ। ਪਾਣੀ ਵਾਲੀ ਪਿਸਤੌਲ ਹੁਣ ਤਾਂ ਕਿੱਥੋਂ ਲੈ ਕੇ ਆਉਣੀ ਉਰੇ? ਚਲੋ, ਚਲੋ। ਲੋ ਜੀ, ਪਾਰਕ ਦੇ ਵਿੱਚ ਐਂਟਰੀ ਕਰ ਲਈ ਬੱਚਿਆਂ ਨੇ। ਹੁਣ ਇਹਨਾਂ ਨੂੰ ਘੰਟਾ ਡੇਢ ਘੰਟਾ ਉਰੇ ਖਿਲਾ ਕੇ ਫਿਰ ਜਾਣਾ ਘਰੇ, ਰੋਟੀ ਪਾਣੀ ਖਾ ਕੇ ਫਿਰ ਆਪਣੇ ਹੈਗੇ 2 ਵਜੇ ਮੈਚ ਅੱਜ, ਤਿੰਨ ਚਾਰ ਟੀਮਾਂ ਦੇ ਮੈਚ ਆ। ਫਿਰ ਤੁਹਾਨੂੰ ਉੱਥੇ ਦੇ ਦਿਖਾਉਂਦੇ ਆ ਨਜ਼ਾਰੇ ਅੱਜ, ਉੱਥੇ ਦੇ ਰੰਗ ਢੰਗ। ਆਪੇ ਲੈਣ ਲੱਗ ਗਿਆ ਤੂੰ। ਆਹ ਦੇਖ ਲਓ, ਬਾਲ ਮੇਰੇ ਤੋਂ ਨਾ ਧੱਕੇ ਨਾਲ ਚੁਕਾ ਕੇ ਲੈ ਕੇ ਆਇਆ, ਕਹਿੰਦੇ ਬਾਲ ਨਾਲ ਖੇਲਣਾ। ਹੁਣ ਇੱਥੇ ਬਾਲ ਦਾ ਨਾਮ ਵੀ ਨਹੀਂ ਲੈ ਰਹੇ। ਹੁਣ ਬਸ ਝੂਟੇ ਪਿੱਛੇ ਪੈ ਗਏ। ਹੁਣ ਬਾਲ ਧੱਕੇ ਨਾਲ ਚੁਕਾ ਕੇ ਲੈ ਕੇ ਆਏ, ਦੇਖ ਲੈ। ਉਹਨਾਂ ਖੇਡਣਾ ਨਾ ਕਰਨਾ ਬਾਲ ਨਾਲ ਇਹਨਾਂ ਨੇ, ਬਸ ਐਦਾਂ ਹੀ ਆ। ਧਿਆਨ ਨਾਲ ਰਸਮ ਹੈ ਨਾ, ਥੱਲੇ ਨਾ ਡਿੱਗ ਜੀਂ। ਓ ਲੱਡੂ, ਹਾਂ, ਪਿੱਛੇ ਨੂੰ ਹੋ ਕੇ ਬੈਠ ਮਾੜੀ ਜਿਹੀ, ਮੂੰਹ ਵੱਜਣਾ ਨਹੀਂ ਤੇਰਾ ਥੱਲੇ ਮੂਹਰੇ, ਜੇ ਪੈਰ ਫਸ ਗਏ। ਹੋਰ ਉਧਰ ਕਿਆ ਕਰਦਾ ਪਿੱਛੇ ਦੇਖੋ। ਆਪੇ ਉਤਰ ਗਿਆ, ਨਹੀਂ ਉਤਰ ਨਹੀਂ ਹੁੰਦਾ ਉਹ ਤੋਂ ਆਪ। ਬੜਾ ਹੋ ਗਿਆ ਨਾ, ਗਰਾਂਦੇ ਹੋ ਗਿਆ। ਪੈਪ ਦੱਬਿਆ ਹੋਇਆ ਸੁਣਨ ਵਾਸਤੇ ਇੱਕ ਦੂਜੇ ਨਾਲ ਗੱਲ। ਉਧਰ ਰਸਮ ਖੜੀ ਆ ਤੇ ਇੱਧਰ ਜੋਬਨ ਖੜਾ। ਗੱਲਾਂ ਕਰ ਰਹੇ ਇੱਕ ਦੂਏ ਨਾਲ ਪੈਪ ਰਾਹੀਂ। ਚੱਲ ਆ ਜਾਓ ਹੁਣ।
Zampa, dammi la zampa.
ਹਾਂ।
No, l'altra. Vieni.
Ah.
Vabbè.
Sì, eh.
Ti diamo un mezzo biscottino?
Sì.
Lo vuoi dare tu?
Dare, dare no.
Ok.
Seduta. No, ma è bravissima.
Sì, sì, sì.
Con tre bambini.
Vabbè, sì.
Seduta. Fai così, così indovina. No, metti le mani dietro. Metti
ਮਨ ਪਿੱਛੇ ਕਰ, ਹੱਥ ਪਿੱਛੇ ਕਰ ਆਪਣੇ, ਹਾਂ।
Ecco.
ਹੱਥ ਪਿੱਛੇ।
Seduta.
ਚੱਲ।
Dai, fagli vedere dov'è il biscotto, vediamo se
ਦਿਖਾ ਦੇ ਉਹਨੂੰ ਹੁਣ, ਦਿਖਾ ਦੇ ਉਹਨੂੰ ਕਿਹੜੀ ਹੈ। Dove? ਦਿਖਾ ਦੇ ਕਿੱਥੇ ਆ।
No.
ਹਾਂ। ਹਾਂ, ਖਿਲਾਤਾ। Brava ਰਸਮ।
Dai.
ਰੇਸ਼ੀ।
Anche tu, dai, anche tu.
ਜੋਬਨ ਨੂੰ ਵੀ ਦੇਣੀ ਹੈ। ਐ ਹੱਥ ਪਰ ਰੱਖ ਲੂੰਗਾ, ਆਪ ਚੱਕ ਲੈਣੀ, ਠੀਕ ਹੈ?
Aspetta. Seduta. Ehi!
ਹਾਂ।
Seduta.
Master ਬਹੁਤ ਕੈੜਾ ਉਹਦਾ।
Seduta. Non preoccupare, nascondilo dietro la mano. Vai.
ਹਾਂ, bravo. E riesci a girarlo così?
L'altro nero, questa è Nikita, l'altro nero è bravo, questa è...
No. Un po', ok. Va bene.
Ciao.
Ciao.
Andiamo, buona domenica.
Anche voi, ciao.
Ciao. Andiamo.
ਆਪੇ ਦੂਜੀ ਆ।
ਇਹ ਦੂਜਾ ਪੁੱਤ, ਉਹ ਜਿਹੜਾ ਆਪਾਂ ਖੇਡਦੇ ਜੀ ਨਾਲ, ਉਹ ਦੂਸਰਾ ਸੀ ਉਹ, ਉਹ ਘਰੇ ਛੱਡਿਆ ਹੁੰਦਾ ਨੇ।
ਓਕੇ।
ਹੈਂ?
ਉਹ ਕਾਕੇ?
ਪਤਾ ਨਹੀਂ ਪੁੱਤ, non lo so.
ਆਪਾਂ ਹੱਥ ਧੋਈਏ।
ਹਾਂ, ਧੋ ਲਓ ਉੱਥੇ, ਚਲੋ, brava। ਲੈ ਵੀ, ਇੱਥੋਂ ਪਤਾ ਲੱਗਦਾ ਵੀ ਅਸੀਂ ਇੰਡੀਆ ਨਹੀਂ ਹੈ। ਇਹ ਡੰਡੇ ਚੱਕ ਚੱਕ ਮਾਰਨ ਲੱਗਿਆ ਵਾ ਹੁਣ ਆਲੇ ਦੁਆਲੇ। ਚੱਲ ਹੁਣ ਕਦੇ ਰੁਕ ਗਿਆ? ਕਹਿੰਦਾ ਮੈਂ ਡੌਗੀ ਦੇ ਮਾਰ ਕੇ ਆਉਣਾ। <laughs> ਡੌਗੀ ਨੂੰ ਦੇਖ ਕੇ ਰੁਕ ਗਿਆ ਹੁਣ ਪਿੱਛੇ ਹੀ। ਚੱਲ ਹੁਣ ਮਾਰ ਡੌਗੀ ਦੇ। ਲੈ, ਗਿਆ ਤਾਂ ਬਹੁਤ ਸਪੀਡ ਨਾਲ ਤਾਂ।
Di Barbie, l'amica di Barbie stava dormendo. Dopo viene un'altra casa, dopo viene un'altra casa che faceva ciao ciao ciao, ciao ciao ciao. Se ti piace il mio saluto, fai ciao ciao ciao.
Brava. ਜੀ, ਪੀਜ਼ਾ ਆ ਗਿਆ ਆਪਣੇ ਲਈ।
ਸ਼ਿਮਲਾ ਮਿਰਚ ਵਾਲਾ ਪੀਜ਼ਾ ਆ ਗਿਆ, ਸ਼ਿਮਲਾ ਮਿਰਚ ਵਾਲਾ।
ਸ਼ਿਮਲਾ ਮਿਰਚ ਵਾਲਾ ਪੀਜ਼ਾ ਆ ਗਿਆ। Grazie Joban and ਰਸਮ। Grazie ਤੁਹਾਡੇ ਦੋਹਾਂ ਦਾ ਭਾਈ। ਲੋ ਜੀ, ਪੀਜ਼ਾ ਆ ਗਿਆ ਬਣ ਕੇ ਆਪਣੇ ਲਈ।
ਖਾ ਲਓ।
ਤੇ ਹੁਣ ਆਪਾਂ ਖਾਨੇ ਆ।
ਜਿਹੜਾ ਆਰਡਰ ਕਰਿਆ।
ਜਿਹੜਾ ਆਰਡਰ ਕਰਿਆ ਤਾ ਆਪਾਂ ਨੇ। ਓਕੇ, grazie।
ਚੱਲ ਚੱਲ, ਆ ਗਿਆ ਰਸਮ ਚੜ੍ਹਿਆ ਬਾਈ ਰੱਸਾ ਫੜ ਕੇ ਮੇਰਾ। ਜੋਬਨ, ਤੂੰ ਵੀ ਰੱਸਾ ਫੜ ਕੇ ਆ ਪੁੱਤ। ਹਾਂ, ਬਰਾਵਾ। ਚੱਲ ਚੱਲ, ਲੈ ਲੈ ਫਿਰ। Bravissimo.
ਮੈਨੂੰ ਵੀ La Francia.
ਲੈ, ਆਹ ਐਕਸ਼ਨ ਜੇ ਬੜੇ ਬਹੁਤ ਮਾਰਦਾ ਇਹ। ਲੋ, ਪਹਿਲਾਂ ਹੈ ਸੀ, ਪਰ ਹੁਣ ਪਤਾ ਨਹੀਂ, ਪਹਿਲਾਂ ਹੈ ਲੋ।
ਉਹ ਤੇ ਹੁੰਦੇ ਸੀ ਨਾ।
ਲੋ ਜੀ, ਹੁਣ ਚੱਲਦੇ ਆਂ ਅਸੀਂ ਕ੍ਰਿਕਟ ਖੇਲਣ। ਯਾਰ ਬੇਲੀ ਹੋਏ ਇਕੱਠੇ ਆਪਣੇ। ਤੇ ਆਹ ਬਾਈ ਨਵਾਂ ਆਇਆ ਆਪਣਾ, ਅੱਜ ਨਵਾਂ ਚੱਲਿਆ ਸਾਡੇ ਨਾਲ ਖੇਲਣ। ਠੀਕ ਹੈ ਬਾਈ। ਉਹ ਆ ਰਿਹਾ ਕਿੱਟ ਕੁੱਟ ਪਾ ਕੇ, ਖਾਸਾ ਤਿਆਰ ਵਿਆਰ ਹੋ ਗਿਆ ਇਹ।
ਇਹ ਪੰਜਾਬ ਵਾਲਾ ਕੰਮ ਨਹੀਂ, ਬੰਦੇ ਇਕੱਠੇ ਕਰ ਦਿੰਦੇ ਵੀ ਆ ਜਾਓ ਯਾਰ ਜਲਦੀ।
ਸਹੀ ਗੱਲ ਆ, ਉਦਾਂ ਹੀ ਆ।
ਉਹੀ ਗੱਲ ਆ।
ਚਲੋ ਬੈਠੀਏ ਫਿਰ।
ਹਾਂਜੀ।
ਕੁਲਵੀਰ ਨੂੰ ਚੱਕਣਾ ਹਜੇ ਯਾਰ। ਮਹਾਰਾਜ ਜੀ।
ਹਾਂਜੀ ਭਾਜੀ।
ਪਹੁੰਚ ਗਏ?
ਦਰਸ਼ਨ ਆ ਗਿਆ ਕਿੰਨੇ ਦਿਨਾਂ ਬਾਅਦ ਗਰਾਊਂਡ ਤੇ।
ਬਸ ਬਸ, ਪਹਿਲਾਂ ਘੁੰਮਣੇ ਫਿਰਨੇ ਫਿਰਤੇ। ਕਿੱਦਾਂ ਵੀਰ? ਹਾਂਜੀ ਹਾਂਜੀ, ਵਧੀਆ। ਪਹੁੰਚ ਗਏ ਟੀਮਾਂ ਸਾਰੀਆਂ?
ਆਪਾਂ ਹੀ ਘੱਟ ਸੀਗੇ।
ਆਹ ਸਾਡੇ ਸਬਸਕ੍ਰਾਈਬਰ ਆ ਬਾਈ, ਨਿਊ ਸਬਸਕ੍ਰਾਈਬਰ। ਲੋ ਜੀ, ਪਹੁੰਚ ਗਏ ਹੁਣ, ਟੀਮਾਂ ਸਾਰੀਆਂ ਪਹੁੰਚ ਗਈਆਂ ਤਕਰੀਬਨ। ਅਸੀਂ ਉਹ ਲੇਟ ਹੋ ਗਏ ਥੋੜ੍ਹੇ ਜਿਹੇ। ਤੇ ਅੱਜ ਮੈਚ ਪੂਰੇ ਫਸਵੇਂ ਹੋਣੇ ਆ ਨਾ, ਕਿਉਂਕਿ ਸਾਰੀਆਂ ਟੀਮਾਂ ਬੈਲੈਂਸ ਅੱਜ ਸਾਰੀਆਂ ਟੋਟਲੀ। ਆਇਆ ਨਹੀਂ ਇਹ ਲਿਆਂਦਾ ਇਹ। ਟੈਂ ਟੜੈਂ। ਹਾਂਜੀ, ਕਿੱਦਾਂ ਜੀ?
ਬੱਲੇ ਦੀਪ ਭਾਜੀ।
ਕੀ ਹਾਲ ਹੈ ਜੀ? ਵਧੀਆ, ਤੁਸੀਂ ਸੁਣਾਓ ਜੀ?
ਸ਼ਾਟ ਛੱਕਾ।
ਓ ਬੱਲੇ। ਕਿੱਦਾਂ ਵੀਰ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਾਇਮ ਹੋ?
ਬਹੁਤ ਬੱਲੇ।
ਵਧੀਆ। ਕਿੱਦਾਂ ਗੁਰੀ? ਵਧੀਆ ਜੀ। ਕਿਹੜਾ ਲਾਈਵ ਵਾਲਾ?
ਨਾ, ਉੱਥੇ ਪਰਸ ਪੁਰਸ ਵੀ ਰੱਖਿਆ।
ਅੱਛਾ ਅੱਛਾ, ਜੋ ਜੋ। ਲੋ ਜੀ, ਆਪਣੀ ਟੀਮ ਖੜੀ ਆ ਸਾਰੀ।
ਸਾਰੀ ਨਹੀਂ, ਅੱਧੀ ਉੱਧਰ। ਭਾਈ, 10 ਮਿੰਟ ਲੇਟ, 15 ਮਿੰਟ ਲੇਟ ਆਂਦੇ ਇਹ।
ਉਹ ਦੋ ਤਿੰਨ ਪਲੇਅਰ। ਭਾਈ, ਬੰਦੇ ਪੰਜ ਚੱਕਦਾ ਮੈਂ।
ਤੇ ਮੈਂ ਵੀ ਪੰਜ ਹੀ ਚੱਕੇ ਨੇ।
ਹਾਂ।
ਭਾਈ, ਕੈਮਰਾ ਤੇ ਬੋਲੋ।
ਬਸ ਭਰਾਵਾ, ਹੁਣ ਡਰਾਈ ਜਾਣਾ ਤੂੰ। ਕਿੱਦਾਂ ਲੈ। ਇਹਦਾ ਬੜੇ ਡੰਡ ਡੁੰਡ ਮਾਰ ਕੇ ਹਟਿਆ।
ਰਾਤੀਂ ਦੱਸਿਆ ਇਦਾਂ ਜਾਈਂ।
ਲੋ ਵੀ ਆਪਣੀ ਆ ਗਈ ਬੌਲਿੰਗ ਪਹਿਲਾਂ, ਹੁਣ ਟਾਸ ਹੋ ਲਈ। ਹੁਣ ਖੇਡੀਏ ਮੈਚ ਪਹਿਲਾਂ, ਫਿਰ ਤੁਹਾਨੂੰ ਦਿੰਦੇ ਬਾਕੀ ਅਪਡੇਟ ਬਾਅਦ ਚ। ਤੇ ਹੁਣ ਮਾੜਾ ਮੈਚ ਖੇਡੀਏ ਇੱਕ ਵਾਰ ਯਾਰ। ਉਹ ਬਈ ਸਾਨੂੰ ਮਿਲਿਆ 98 ਰਨ ਦਾ ਟਾਰਗੇਟ 8 ਓਵਰਾਂ 'ਚ। ਬੌਲਿੰਗ ਯਾਨੀ ਕਿ ਵਧੀਆ ਹੋ ਗਈ, ਠੀਕ ਹੋ ਗਈ, ਕਿਉਂਕਿ 125 ਰਨ ਤੱਕ ਤਾਂ ਬਣਦੇ ਨੇ ਤਕਰੀਬਨ। ਨਾ ਨਾ, ਮਿਸ ਫੀਲਡਿੰਗ ਤੇ ਥੋੜ੍ਹੇ ਜ਼ਿਆਦਾ ਸਕੋਰ ਹੋ ਗਏ ਤੇ। ਸ਼ਾਬਾ, ਹੁਣ ਮਾੜੀ ਸਟੇ ਕਰਕੇ ਫਿਰ ਬੈਟਿੰਗ ਕਰਦੇ ਆਂ ਅਸੀਂ। ਲੈ ਵੀ ਲੈ, ਮੈਚ ਫਸਿਆ ਪਿਆ ਪੂਰਾ, ਪੂਰਾ ਮੈਚ ਫਸਿਆ ਹੋਇਆ, ਕਾਂਟੇਦਾਰ ਹੋਇਆ ਪਿਆ ਮੁਕਾਬਲਾ ਸਾਡਾ। ਇਹਨੂੰ ਕਹਿੰਦੇ ਆ ਮੈਚ, ਹਾਈ ਵੋਲਟੇਜ ਮੈਚ।
ਸ਼ਾਬਾ, ਸ਼ਾਬਾ। ਚੌਕਾ, ਡਬਲ, ਡਬਲ ਯਾਰ। ਡਬਲ ਲੈਂਦੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕਿੰਨੇ ਰਹਿ ਗਏ? ਤਿੰਨ ਬਾਲਾਂ 10? ਤਿੰਨ ਬਾਲਾਂ 11, ਛੱਕਾ ਚਾਹੀਦਾ ਇੱਕ। ਹਾਂ, ਤਿੰਨ ਬਾਲਾਂ 11 ਰਹਿ ਗਏ। ਸ਼ਾਬਾ। ਤਿੰਨ ਬਾਲਾਂ 11 ਸਕੋਰ। ਠੱਠਾ ਠੱਠਾ। ਓ, ਕਿਆ ਬਾਲ ਹੈ ਯਾਰ। ਕੋਈ ਨਹੀਂ, ਕੋਈ ਨਹੀਂ, ਚਾਂਸ ਹੈਗੇ ਹਜੇ ਵੀ। ਸ਼ਾਬਾ ਬਿਸ਼ੂ। ਅੱਠ ਓਵਰ ਖੇਡਾਂ ਮਾਮਾ, ਹੁਣ ਮੁੱਲ ਮੋੜ ਦੀਂ।
ਸਪੀਡ ਕੱਢਣੀ ਉਹਨੇ।
ਲੋ ਵੀ, 5 ਰਨਾਂ ਨਾਲ ਅਸੀਂ ਮੈਚ ਹਾਰ ਗਏ ਪਹਿਲਾ ਮੈਚ। ਮੈਚ ਫਸਿਆ ਬਹੁਤ ਉਦਾਂ ਵੈਸੇ ਬਾਈ, ਪਰ ਐਂਡ ਦੇ ਟਾਈਮ ਅਸੀਂ ਮੈਚ ਹਾਰ ਗਏ। ਹੁਣ ਦੇਖੋ ਇੱਕ ਮੈਚ ਹੋਰ ਲਾਉਣਾ, ਜੇ ਉਹ ਵੀ ਹਾਰ ਗਏ, ਬੋਰੀ ਬਿਸਤਰਾ ਇਕੱਠਾ ਕਰਕੇ ਘਰ ਨੂੰ ਚੱਲੀਏ।
ਇੱਕ ਨੇ ਸਿੱਧੀ ਆਈ ਜਾਣ ਕੇ ਵੱਜੀ, ਟੱਪਾ ਖਾ ਕੇ ਵੱਜੀ ਇਹਦੇ।
ਬਣਾ ਕੇ ਨਾ ਇੱਕ ਇੱਕ ਤੁਸੀਂ ਲੈ ਜਾਓ, ਕੁਛ ਨਹੀਂ ਹੁੰਦਾ, ਇੰਜੋਇਮੈਂਟ ਹੋ ਗਿਆ।
ਸਹੀ ਗੱਲ ਆ। ਨਾਲੇ ਕੋਈ ਨਾਰਾਜ਼ ਨਹੀਂ ਹੋਊਗਾ। ਲੋ ਜੀ, ਇੱਧਰ ਚੱਲ ਰਹੀ ਹੈ ਤਾਸ਼। ਕਿੱਦਾਂ ਵੀਰ?
ਹਾਂਜੀ।
ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋਰ ਜੀ? ਜੁਟੇ ਹੋਏ ਧੁੱਪਾਂ 'ਚ ਬੈਠੇ ਅੱਜ। ਹੁਣ ਇਹ ਮੌਸਮ ਇਦਾਂ ਹੋ ਗਿਆ, ਸ਼ਾਮਾਂ 'ਚ ਬੈਠੇ ਠੰਡ ਲੱਗਦੀ ਹੈ। ਬਾਤ ਥੋੜਾ ਸਹੀ ਹੈ, ਮੈਚ ਹਾਰ ਕੇ ਤੇ ਉੱਪਰ ਸਲਾਦਾਂ ਖਾ ਰਹੇ ਹੋ।
ਉਹ ਵੀਰੇ, ਤਿਆਰੀ ਕਰਦੇ ਪਏ ਅਗਲੇ ਮੈਚ।
ਹਾਂ ਹਾਂ, ਤਿਆਰੀ ਕਰ ਰਹੇ
ਪਹਿਲਾਂ ਅਸੀਂ ਭੁੱਖੇ ਹੀ ਤਾਂ।
ਮੈਂ ਪਹਿਲਾਂ ਮੈਚ ਦਾ
ਖਾ ਲਓ, ਖਾ ਲਓ, ਖਾ ਲਓ। ਹਾਂਜੀ, ਮੈਂ, ਹਾਂਜੀ। ਲੋ ਜੀ, ਮੈਚ ਰੌਲਾ ਪੈ ਗਿਆ, ਕਹਿੰਦੇ ਵੀ ਜਿਹੜਾ ਕੀਪਰ ਖੜਾ ਪਿੱਛੇ ਵੀ ਬਾਲ ਪੱਤੇ ਨੂੰ ਲੱਗੀ ਹੈ, ਨਹੀਂ ਲੱਗੀ, ਕੈਚ ਹੋ ਗਿਆ, ਮੈਚ ਫਸਿਆ ਵਾ ਬਹੁਤ ਆ। ਹੁਣ ਕਿਹਦੀ ਮੰਨੀਏ, ਕਿਹਦੀ ਨਾ ਮੰਨੀਏ, ਗਾਹ ਪਿਆ ਪਿਆ। ਚਲੋ। ਬਾਬਾ ਜੀ, ਹੁਣ ਇੱਥੇ ਪਿਆਸੇ ਜਾ ਕੇ ਖੜਿਆ ਵਾ ਮੈਂ, ਪੀਸੇ ਆਰਡਰ ਕਰੇ ਹੋਏ ਆ, ਭੀੜ ਏ ਬਹੁਤ ਆ, ਤਕਰੀਬਨ 20-25 ਮਿੰਟ ਹੋ ਗਏ ਖੜੇ ਨੂੰ ਪੀਸਿਆਂ ਵਾਸਤੇ। ਮੈਂ ਹੁਣ ਘਰ ਨੂੰ ਜਾਣਾ, ਬੱਚੇ ਕਹਿੰਦੇ ਪੀਸੇ ਖਾਣੇ ਆ, ਪੀਸੇ ਲੈ ਕੇ ਚੱਲੇ ਆ। ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਹੋਰ। ਨਾ ਪਤਾ ਕੀ ਇਹਦਾ? ਜੀਜੀ ਪੀਸਾ ਹੈ, ਜੀਜੀ, ਜੀਜੀ ਪਿਸਰੀਆ।
ਪੀਸੇ ਲੈ ਕੇ ਜਾ ਰਹੇ ਆ, ਦੇਖੋ ਬਾਹਰੇ ਖੜੇ ਹੋਣੇ ਆ, ਮੇਨ ਗੇਟ ਤੇ ਹੀ ਖੜੇ ਹੋਣੇ ਆ, ਇੰਨੇ ਕਾਹਲੇ। ਲੈ ਲੈ ਲੈ।
ਹਾਂ। ਦੇਖੋ, ਇੱਧਰ ਪਲੇਗਰਾਉਂਡ ਬਣਾਇਆ ਹੋਇਆ।
ਕਿਆ ਬਣਾ ਪਲੇਗਰਾਉਂਡ? ਬੱਲੇ, ਤੁਹਾਡਾ ਪਲੇਗਰਾਉਂਡ, ਵਾਹ। ਖਾ ਲੈ, ਖਾ ਲੈ, ਛੱਡੀ ਨਾ ਕੁਛ ਵੀ। ਬਾਈ, ਪੀਸੇ ਨਾ ਮਾੜਾ ਜਿਹਾ ਟੁਕੜਾ ਬਚਿਆ ਹੋਇਆ ਤਾ, ਉਹ ਵੀ ਖਾ ਕੇ ਹਟਿਆ, ਦੇਖ ਲੈ। ਜੇ ਰੋਟੀ ਦੇ ਦੋ ਨਾ, ਬਸ ਤਾ ਇੱਕ ਬੁਰਕੀ ਖਾਣੀ, ਦੋ ਬੁਰਕੀ ਬਸ ਤਾ। ਚਲੋ, ਗੁੱਡ ਨਾਈਟ ਕਰ ਦੇ ਸਾਰਿਆਂ ਨੂੰ।
Good night.
Buonanotte, bye bye, ਤੇ ਮਿਲਦੇ ਆ ਤੁਹਾਡੇ ਨਾਲ ਨਵੇਂ ਬਲੌਗ ਦੇ ਵਿੱਚ। ਆ ਜਾ, ਆ ਜਾ, ਭੁੱਖ ਲੈ ਫੁੱਫੜਾ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਬਾਏ। ਚੱਲ ਪੁੱਤੀ ਭਾਈ।
ਪੀਸੇ ਨੂੰ ਲਾਈਕ ਕਰ ਦਿਓ।
ਪੀਸੇ ਨੂੰ ਲਾਈਕ ਕਰ ਦਿਓ। Okay, bye.